ਸੋ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਸਾਡੀ ਕਲਾਸ ਵਿੱਚ, ਜਿਸ ਦਾ ਵਿਸ਼ਾ ਹੈ ਜੀ ਪੰਜਾਬ ਦੀ ਸਟੈਟਿਕ ਜੀਕੇ। ਤੋ ਅੱਜ ਅਸੀਂ ਪੰਜਾਬ ਦੀ ਸਟੈਟਿਕ ਜੀਕੇ ਦੇ ਪ੍ਰਸ਼ਨ ਕਰਨ ਜਾ ਰਹੇ ਹਾਂ। ਹਾਂਜੀ, ਮੰਨਦੇ ਹਾਂ ਜੀ ਸ਼ੁਰੂਆਤ ਕਾਪੀ ਤੋਂ ਕੀਤੀ ਹੈ ਜੀ। ਹਾਂਜੀ, ਬਹੁਤ ਜਲਦ ਹੀ ਬਲੈਕ ਬੋਰਡ ਵੱਲ ਵੀ ਜਾਵਾਂਗੇ। ਹਾਂਜੀ, ਤੋ ਚੈਨਲ ਨੂੰ ਕਰ ਲਿਓ ਤੁਸੀਂ ਸਬਸਕ੍ਰਾਈਬ। ਹਾਂਜੀ, ਬਾਕੀ ਗੱਲਾਂ ਬਾਅਦ ਵਿੱਚ ਕਰਾਂਗੇ। ਸੋ ਸਮਾਂ ਨਾ ਵੇਸਟ ਕਰਦੇ ਹੋਏ ਵੱਧਦੇ ਹਾਂ ਜੀ ਆਪਣੇ ਪਹਿਲੇ ਪ੍ਰਸ਼ਨ ਵੱਲ। ਸੋ ਪਹਿਲਾ ਪ੍ਰਸ਼ਨ ਹੈ ਜੀ ਸਾਡਾ, ਪੰਜਾਬ ਦੇ ਕੁੱਲ ਕਿੰਨੇ ਜ਼ਿਲ੍ਹੇ ਹਨ? ਹਾਂਜੀ, ਇਹ ਬਹੁਤ ਹੀ ਨੋਰਮਲ ਬੇਸਿਕ ਜਿਹਾ ਪ੍ਰਸ਼ਨ ਹੈ ਜੀ। ਕੀ ਹੈ ਜੀ? ਪੰਜਾਬ ਦੇ ਕੁੱਲ ਕਿੰਨੇ ਜ਼ਿਲ੍ਹੇ ਹਨ? ਹਾਂਜੀ, ਇਹਦਾ ਜਵਾਬ ਹੈ ਜੀ ਪੰਜਾਬ ਦੇ ਕੁੱਲ ਤੇਈ ਜ਼ਿਲ੍ਹੇ ਹਨ। ਹਾਂਜੀ, ਇਹ ਸਭ ਨੂੰ ਪਤਾ ਹੀ ਹੋਏਗਾ ਕਿਉਂਕਿ ਬਹੁਤ ਹੀ ਬੇਸਿਕ ਜਿਹਾ ਪ੍ਰਸ਼ਨ ਹੈ, ਬਹੁਤ ਵਾਰ ਪੁੱਛਿਆ ਜਾ ਚੁੱਕਾ ਹੈ। ਹਾਂਜੀ, ਤੋਂ ਵੱਧਦੇ ਹਾਂ ਪ੍ਰਸ਼ਨ ਨੰਬਰ ਦੋ ਵੱਲ। ਪ੍ਰਸ਼ਨ ਨੰਬਰ ਦੋ ਕਹਿੰਦਾ ਹੈ ਜੀ, ਪੰਜਾਬ ਦਾ ਨਵਾਂ ਬਣਿਆ ਜ਼ਿਲ੍ਹਾ ਕਿਹੜਾ ਹੈ? ਹਾਂਜੀ, ਜੋ ਇਹ ਹਾਲ ਹੀ ਵਿੱਚ ਬਣਿਆ ਹੈ। ਹਾਂਜੀ, ਇਹ ਤੁਹਾਡਾ ਸਭ ਤੋਂ ਅਖੀਰਲਾ ਜ਼ਿਲ੍ਹਾ ਹੈ ਅਤੇ ਜੋ ਕਿ ਨਵਾਂ ਬਣਿਆ ਹੈ, ਇਹਦਾ ਨਾਂ ਹੈ ਜੀ ਮਲੇਰਕੋਟਲਾ। ਇਹ ਤੁਹਾਡਾ ਬਣਿਆ ਹੈ ਸੰਗਰੂਰ ਨਾਲੋਂ ਵੱਖ ਹੋ ਕੇ। ਅਤੇ ਇਹ ਕਦੋਂ ਬਣਿਆ ਸੀਗਾ? ਇਹ ਬਣਿਆ ਸੀਗਾ ਤੁਹਾਡਾ ਚੌਦਾਂ ਮਈ ਦੋ ਹਜ਼ਾਰ ਇੱਕੀ ਵਿੱਚ ਬਣਿਆ ਸੀਗਾ। ਹਾਂਜੀ, ਤੇਈਵਾਂ ਜ਼ਿਲ੍ਹਾ ਸੀਗਾ। ਅਤੇ ਇਸ ਦਾ ਵਰਗ, ਇਹਦਾ ਏਰੀਆ ਕਿੰਨਾ ਹੈ? ਇਸਦਾ ਏਰੀਆ ਹੈ ਛੇ ਸੌ ਚੁਰਾਸੀ ਵਰਗ ਕਿਲੋਮੀਟਰ। ਹਾਂਜੀ, ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਹੈ ਜੀ, ਇਹਨੂੰ ਧਿਆਨ ਨਾਲ ਯਾਦ ਰੱਖਿਓ। ਵੱਧਦੇ ਹਾਂ ਪ੍ਰਸ਼ਨ ਨੰਬਰ ਤਿੰਨ ਵੱਲ। ਪ੍ਰਸ਼ਨ ਨੰਬਰ ਤਿੰਨ ਹੈ ਜੀ, ਪੰਜਾਬ ਦੀਆਂ ਕੁੱਲ ਕਿੰਨੀਆਂ ਤਹਿਸੀਲਾਂ ਹਨ? ਤੁਹਾਨੂੰ ਪੰਜਾਬ ਦੀਆਂ ਤਹਿਸੀਲਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਜੀ। ਹਾਂਜੀ, ਅਤੇ ਪੰਜਾਬ ਦੀਆਂ ਕੁੱਲ ਤਹਿਸੀਲਾਂ ਹੈਗੀਆਂ ਜੀ ਸਾਡੀਆਂ ਸਤਾਨਵੇਂ ਤਹਿਸੀਲਾਂ। ਅਤੇ ਪ੍ਰਸ਼ਨ ਨੰਬਰ ਚਾਰ, ਪ੍ਰਸ਼ਨ ਨੰਬਰ ਚਾਰ ਕੀ ਕਹਿੰਦਾ ਹੈ ਜੀ, ਪੰਜਾਬ ਦੀਆਂ ਕੁੱਲ ਸਬ ਤਹਿਸੀਲਾਂ ਕਿੰਨੀਆਂ ਹਨ? ਅਤੇ ਪੰਜਾਬ ਦੀਆਂ ਕੁੱਲ ਸਬ ਤਹਿਸੀਲਾਂ ਹਨ ਤੁਹਾਡੀਆਂ ਸਾਰੀਆਂ ਬਿਆਸੀ। ਹਾਂਜੀ, ਬਿਆਸੀ ਸਬ ਤਹਿਸੀਲਾਂ ਜੀ ਪੰਜਾਬ ਦੀਆਂ। ਪ੍ਰਸ਼ਨ ਨੰਬਰ ਪੰਜ ਹੈਗਾ ਜੀ, ਪੰਜਾਬ ਦੇ ਕੁੱਲ ਕਿੰਨੇ ਮੰਡਲ ਹਨ? ਹਾਂਜੀ, ਮੰਡਲ ਜਿਨ੍ਹਾਂ ਕੋ ਜਿਹਨੂੰ ਕਹਿੰਦੇ ਆ ਇੰਗਲਿਸ਼ ਵਿੱਚ ਕਹਿ ਦਿੰਦੇ ਆ ਜੀ ਤੁਹਾਡੇ ਡਿਵੀਜ਼ਨ। ਹਾਂਜੀ, ਇਹ ਹਨ ਜੀ ਤੁਹਾਡੇ ਪੰਜ ਡਿਵੀਜ਼ਨ। ਹਾਂਜੀ, ਕਿਹੜੇ ਕਿਹੜੇ, ਇਹਨਾਂ ਬਾਰੇ ਅਸੀਂ ਪੂਰੀ ਜਾਣਕਾਰੀ ਹਾਸਿਲ ਕਰਦੇ ਹਾਂ ਜੀ। ਹਾਂਜੀ, ਪਹਿਲਾ ਹੈਗਾ ਸਾਡਾ ਜੀ ਫਰੀਦਕੋਟ ਮੰਡਲ। ਹਾਂਜੀ, ਪਹਿਲਾ ਹੈਗਾ ਫਰੀਦਕੋਟ ਮੰਡਲ, ਇਹਦੇ ਵਿੱਚ ਆਉਂਦੇ ਆ ਜੀ ਫਰੀਦਕੋਟ, ਬਠਿੰਡਾ ਅਤੇ ਮਾਨਸਾ ਜ਼ਿਲ੍ਹਾ, ਤਿੰਨ ਜ਼ਿਲ੍ਹੇ ਆਉਂਦੇ ਆ। ਹਾਂਜੀ, ਦੂਸਰੇ ਨੰਬਰ 'ਤੇ ਹੈਗਾ ਜੀ ਤੁਹਾਡਾ ਫਿਰੋਜ਼ਪੁਰ ਮੰਡਲ। ਹਾਂਜੀ, ਫਿਰੋਜ਼ਪੁਰ ਮੰਡਲ ਵਿੱਚ ਆਉਂਦੇ ਆ ਜੀ ਫਿਰੋਜ਼ਪੁਰ, ਫਾਜ਼ਿਲਕਾ, ਮੋਗਾ ਅਤੇ ਸ਼੍ਰੀ ਮੁਕਤਸਰ ਸਾਹਿਬ। ਹਾਂਜੀ, ਇਹ ਚਾਰ ਜ਼ਿਲ੍ਹੇ ਆਉਂਦੇ ਆ। ਹਾਂਜੀ, ਅਤੇ ਪ੍ਰ ਅਗਲਾ ਹੈਗਾ ਜੀ ਤੀਸਰਾ ਮੰਡਲ ਹੈ ਜਲੰਧਰ ਮੰਡਲ। ਹਾਂਜੀ, ਜਲੰਧਰ ਮੰਡਲ ਵਿੱਚ ਆਉਂਦੇ ਆ ਤੁਹਾਡੇ ਜਲੰਧਰ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਕਪੂਰਥਲਾ ਅਤੇ ਹੁਸ਼ਿਆਰਪੁਰ। ਹਾਂਜੀ, ਇਹ ਯਾਦ ਰੱਖਣ ਵਾਲੇ ਆ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਚੇਤਾ ਕਰ ਲਿਓ। ਅਤੇ ਚੌਥਾ ਮੰਡਲ ਹੈ ਜੀ ਆਪਣਾ ਪਟਿਆਲਾ ਮੰਡਲ। ਪਟਿਆਲਾ ਮੰਡਲ ਵਿੱਚ ਆਉਂਦੇ ਆ ਤੁਹਾਡੇ ਪਟਿਆਲਾ, ਲੁਧਿਆਣਾ, ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਇਹ ਜ਼ਿਲ੍ਹੇ ਆਉਂਦੇ ਆ। ਹਾਂਜੀ, ਅਗਲਾ ਹੈ ਜੀ ਸਾਡਾ ਰੂਪਨਗਰ ਮੰਡਲ। ਰੂਪਨਗਰ ਮੰਡਲ ਵਿੱਚ ਆਉਂਦੇ ਆ ਤੁਹਾਡੇ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਸ ਨੂੰ ਹੁਣ ਮੋਹਾਲੀ ਕਿਹਾ ਜਾਂਦਾ ਹੈ, ਅਤੇ ਆਉਂਦਾ ਤੁਹਾਡਾ ਸ਼ਹੀਦ ਭਗਤ ਸਿੰਘ ਨਗਰ, ਜਿਸ ਨੂੰ ਨਵਾਂ ਸ਼ਹਿਰ ਕਿਹਾ ਜਾਂਦਾ ਹੈ। ਹਾਂਜੀ, ਨਵਾਂ ਸ਼ਹਿਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਪੰਜ ਤੁਹਾਡੇ ਮੰਡਲ ਹੈਗੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ, ਇਹ ਤੁਹਾਡੇ ਕਦੇ ਵੀ ਪੁੱਛੇ ਜਾ ਸਕਦੇ ਨੇ। ਹਾਂਜੀ, ਪੰਜਾਬ ਦੇ ਬਹੁਤ ਸਾਰੇ ਪੇਪਰਾਂ ਵਿੱਚ ਪੁੱਛੇ ਜਾ ਚੁੱਕੇ ਪ੍ਰਸ਼ਨ ਹਨ ਜੀ। ਹਾਂਜੀ, ਬਹੁਤ ਹੀ ਇੰਪੋਰਟੈਂਟ ਹੈਗੇ ਆ ਜੀ, ਧਿਆਨ ਨਾਲ ਜਵਾਬ ਦਿਓ ਜੀ। ਪ੍ਰਸ਼ਨ ਨੰਬਰ ਛੇ, ਇਹ ਤੁਹਾਡਾ ਪੋਲੀਟੀ ਨਾਲ ਸੰਬੰਧਿਤ ਹੈ ਜੀ। ਹਾਂਜੀ, ਪੰਜਾਬ ਵਿੱਚ ਵਿਧਾਨ ਸਭਾ ਦੀਆਂ ਕੁੱਲ ਸੀਟਾਂ ਕਿੰਨੀਆਂ ਹਨ? ਇਹ ਤਿੰਨ ਚੀਜ਼ਾਂ ਤੁਸੀਂ ਬੇਸਿਕ ਜਿਹੀਆਂ ਆਮ ਆਮ ਨੇ ਜਿਹੜੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਹਨ, ਤਾਂ ਇਹਨਾਂ ਨੂੰ ਤੁਸੀਂ ਯਾਦ ਕਰ ਲੈਣਾ ਹੈ। ਅਤੇ ਇਹ ਹੈ ਜੀ ਪ੍ਰਸ਼ਨ ਸਾਡਾ ਛੇਵਾਂ ਕਹਿੰਦਾ ਹੈ ਜੀ, ਪੰਜਾਬ ਵਿੱਚ ਵਿਧਾਨ ਸਭਾ ਦੀਆਂ ਕੁੱਲ ਸੀਟਾਂ ਕਿੰਨੀਆਂ ਹਨ? ਇਹ ਕਿੰਨੀਆਂ ਜੀ ਤੁਹਾਡੀਆਂ?
ਇੱਕ ਸੌ ਸਤਾਰਾਂ ਸੀਟਾਂ ਨੇ। ਹਾਂਜੀ, ਤੇ ਪ੍ਰਸ਼ਨ ਨੰਬਰ ਸੱਤ, ਪੰਜਾਬ ਵਿੱਚ ਲੋਕ ਸਭਾ ਦੀਆਂ ਕੁੱਲ ਸੀਟਾਂ ਕਿੰਨੀਆਂ? ਤੇ ਲੋਕ ਸਭਾ ਬਾਰੇ ਵੀ ਪਤਾ ਹੋਣਾ ਚਾਹੀਦਾ ਤੁਹਾਨੂੰ, ਲੋਕ ਸਭਾ ਦੀਆਂ ਕੁੱਲ ਕਿੰਨੀਆਂ ਸੀਟਾਂ ਨੇ? ਇਹ ਹਨ ਜੀ ਤੁਹਾਡੀਆਂ ਤੇਰਾਂ ਸੀਟਾਂ। ਹਾਂਜੀ, ਤੇ ਪ੍ਰਸ਼ਨ ਨੰਬਰ ਅੱਠ ਹੈ ਜੀ, ਪੰਜਾਬ ਵਿੱਚ ਰਾਜ ਸਭਾ ਦੀਆਂ ਕੁੱਲ ਸੀਟਾਂ ਦੀ ਗਿਣਤੀ ਕਿੰਨੀ ਹੈ? ਪੰਜਾਬ ਵਿੱਚ ਰਾਜ ਸਭਾ ਦੀਆਂ ਕੁੱਲ ਸੀਟਾਂ ਦੀ ਗਿਣਤੀ ਹੈਗੀ ਹੈ ਜੀ ਸੱਤ। ਇਹ ਤਿੰਨ ਬੇਸਿਕ ਹਨ, ਬੇਸਿਕ ਹਨ ਵੀ ਇਹਨਾਂ ਬਾਰੇ ਸਾਨੂੰ ਪਤਾ ਹੀ ਹੋਣਾ ਚਾਹੀਦਾ ਹੈ। ਹਾਂਜੀ, ਵਿਧਾਨ ਸਭਾ, ਰਾਜ ਸਭਾ ਅਤੇ ਲੋਕ ਸਭਾ। ਤੇ ਵੱਧਦੇ ਹਾਂ ਪ੍ਰਸ਼ਨ ਨੰਬਰ ਨੌ ਵੱਲ। ਪੰਜਾਬ ਵਿਚਲੇ ਪਿੰਡਾਂ ਦੀ ਕੁੱਲ ਸੰਖਿਆ ਕਿੰਨੀ ਹੈ? ਮਤਲਬ ਕਿ ਪੰਜਾਬ ਦੇ ਜਿਹੜੇ ਪਿੰਡ ਆ ਉਹਨਾਂ ਦੀ ਸੰਖਿਆ ਗਿਣਤੀ ਕਿੰਨੀ ਹੈ? ਤੇ ਇਹ ਹੈ ਜੀ ਤੁਹਾਡਾ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ। ਤੇ ਅਗਲਾ ਪ੍ਰਸ਼ਨ ਦੱਸਣ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਕਹਿਣਾ ਚਾਹਾਂਗਾ ਕਿ ਤੁਹਾਨੂੰ ਆਪਣੇ ਜ਼ਿਲ੍ਹੇ ਵਿੱਚ ਜਿੰਨੇ ਵੀ ਤੁਹਾਡੇ ਪਿੰਡ ਹੈ ਉਹਨਾਂ ਦੀ ਗਿਣਤੀ ਬਾਰੇ ਪਤਾ ਹੋਣਾ ਚਾਹੀਦਾ ਹੈ। ਤੁਸੀਂ ਆਪਣੇ ਕਿਤੋਂ ਵੀ ਗੂਗਲ ਤੋਂ, ਕ੍ਰੋਮ ਤੋਂ, ਕਿਤੋਂ ਵੀ ਤੁਸੀਂ ਜਾਣਕਾਰੀ ਲੈ ਕੇ ਆਪਣੇ ਕੋਲ ਹਮੇਸ਼ਾ ਰੱਖਣੀ ਚਾਹੀਦੀ ਹੈ ਤੁਹਾਨੂੰ। ਤੇ ਪ੍ਰਸ਼ਨ ਹੈ ਜੀ ਸਾਡਾ ਪ੍ਰਸ਼ਨ ਨੰਬਰ ਦਸ, ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਿੰਡਾਂ ਦੀ ਕੁੱਲ ਸੰਖਿਆ ਕਿੰਨੀ ਹੈ ਜੀ? ਇਹ ਹੈ ਜੀ ਤੁਹਾਡੀ ਗਿਆਰਾਂ ਸੌ ਪੱਚੀ ਪਿੰਡ। ਹਾਂਜੀ, ਇੱਕ ਹਜ਼ਾਰ ਇੱਕ ਸੌ ਪੱਚੀ ਪਿੰਡ ਨੇ ਜੀ ਤੁਹਾਡੇ। ਤੇ ਪ੍ਰਸ਼ਨ ਨੰਬਰ ਗਿਆਰਾਂ, ਖੇਤਰਫਲ ਪੱਖੋਂ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ ਜੀ? ਖੇਤਰਫਲ ਪੱਖੋਂ ਹੈ ਜੀ ਸਾਡਾ ਲੁਧਿਆਣਾ ਜ਼ਿਲ੍ਹਾ। ਪ੍ਰਸ਼ਨ ਨੰਬਰ ਬਾਰਾਂ, ਖੇਤਰਫਲ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਜੀ? ਇਹ ਹੈ ਜੀ ਤੁਹਾਡਾ ਮਲੇਰਕੋਟਲਾ। ਇਹ ਵਰਤਮਾਨ ਦਾ ਜੀ। ਹਾਂਜੀ, ਇਹ ਯਾਦ ਰੱਖਣ ਰੱਖਣ ਯੋਗ ਪ੍ਰਸ਼ਨ ਹਨ ਜੀ, ਇਹਨਾਂ ਨੂੰ ਬੜੇ ਚੰਗੀ ਤਰ੍ਹਾਂ ਧਿਆਨ ਨਾਲ ਪੜ੍ਹਨਾ ਹੈ ਜੀ। ਵੱਧਦੇ ਹਾਂ ਪ੍ਰਸ਼ਨ ਨੰਬਰ ਤੇਰਾਂ ਵੱਲ। ਪ੍ਰਸ਼ਨ ਨੰਬਰ ਤੇਰਾਂ ਹੈ ਜੀ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਖੇਤਰਫਲ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਹਾਂਜੀ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਨਾਲ ਸੰਬੰਧਿਤ ਜਿੰਨੇ ਵੀ ਪ੍ਰਸ਼ਨ ਤੁਸੀਂ ਇਹ ਜ਼ਰੂਰ ਪੜ੍ਹ ਕੇ ਜਾਇਓ। ਹਾਂਜੀ, ਇੱਥੇ ਦੋ ਹੀ ਹਨ ਸਾਡੇ ਕੋਲ ਸਿਰਫ, ਅਤੇ ਤੁਸੀਂ ਇਸ ਦੇ ਨਾਲ ਦੇ ਬਾਕੀ ਵੀ ਤੁਸੀਂ ਜਲਦੀ ਹੀ ਮੈਂ ਲੈ ਕੇ ਆਵਾਂਗਾ। ਤੁਸੀਂ ਫਿਲਹਾਲ ਤੁਸੀਂ ਇੱਕ ਵਾਰ ਜ਼ਰੂਰ ਝਾਤੀ ਮਾਰਨੀ ਹੈ ਇਹਨਾਂ ਪ੍ਰਸ਼ਨਾਂ ਨੂੰ ਵੀ। ਹਾਂਜੀ, ਅਤੇ ਸਾਡਾ ਪ੍ਰਸ਼ਨ ਕੀ ਹੈ ਜੀ? ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਖੇਤਰਫਲ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ ਜੀ? ਇਹ ਹੈ ਜੀ ਤੁਹਾਡਾ ਐਸ ਐਸ ਨਗਰ ਮੋਹਾਲੀ, ਜਿਸ ਨੂੰ ਕਹਿੰਦੇ ਹਨ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ, ਜਨਸੰਖਿਆ ਪੱਖੋਂ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ ਜੀ? ਇਹ ਹੈ ਜੀ ਤੁਹਾਡਾ ਲੁਧਿਆਣਾ। ਇਹ ਯਾਦ ਰੱਖਿਓ ਤੁਸੀਂ, ਜਨਸੰਖਿਆ ਪੱਖੋਂ ਵੀ ਅਤੇ ਇਹ ਤੁਹਾਡਾ ਖੇਤਰਫਲ ਪੱਖੋਂ ਵੀ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਜੀ? ਲੁਧਿਆਣਾ। ਅਤੇ ਅਗਲਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਪੰਦਰਾਂ, ਜਨਸੰਖਿਆ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ ਜੀ? ਇਹ ਹੈ ਜੀ ਤੁਹਾਡਾ ਮਲੇਰਕੋਟਲਾ। ਅਗਲਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਸੋਲਾਂ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਸੰ ਜਨਸੰਖਿਆ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ ਜੀ? ਇਹ ਹੈ ਜੀ ਤੁਹਾਡਾ ਬਰਨਾਲਾ। ਇਹ ਯਾਦ ਰੱਖਣਾ ਹੈ ਜੀ, ਇਹ ਥੋੜ੍ਹੇ ਭੁਲੇਖਾ ਪਾ ਸਕਦੇ ਹਨ ਜਨਸੰਖਿਆ ਅਤੇ ਖੇਤਰਫਲ ਪੱਖੋਂ, ਇਹਦਾ ਥੋੜ੍ਹਾ ਤੁਸੀਂ ਧਿਆਨ ਰੱਖ ਲੈਣਾ ਹੈ। ਪ੍ਰਸ਼ਨ ਨੰਬਰ ਵੱਧਦੇ ਹਾਂ ਪ੍ਰਸ਼ਨ ਨੰਬਰ ਅਗਲੇ ਵੱਲ। ਅਗਲਾ ਪ੍ਰਸ਼ਨ ਨੰਬਰ ਹੈ ਸਤਾਰਾਂ, ਪੰਜਾਬ ਦਾ ਸਭ ਤੋਂ ਪੁਰਾਣਾ ਸ਼ਹਿਰ, ਜਿਸ ਨੂੰ ਏਸ਼ੀਅਨ ਸਿਟੀ ਆਫ ਪੰਜਾਬ ਵੀ ਕਿਹਾ ਜਾਂਦਾ ਹੈ, ਇਹ ਕਿਹੜਾ ਹੈ ਜੀ ਤੁਹਾਡਾ? ਇਹ ਹੈ ਜੀ ਬਠਿੰਡਾ ਸ਼ਹਿਰ। ਹਾਂਜੀ, ਯਾਦ ਰੱਖਣਾ ਜੀ, ਬਠਿੰਡਾ ਸ਼ਹਿਰ। ਪ੍ਰਸ਼ਨ ਨੰਬਰ ਅਠਾਰਾਂ, ਪੰਜਾਬ ਵਿੱਚ ਝੀਲਾਂ ਦਾ ਸ਼ਹਿਰ ਕਿਸ ਨੂੰ ਕਿਹਾ ਜਾਂਦਾ ਹੈ? ਇਹ ਵੀ ਬਹੁਤ ਇੰਪੋਰਟੈਂਟ ਹੈ ਜੀ, ਬਹੁਤ ਵਾਰ ਪੁੱਛਿਆ ਜਾ ਚੁੱਕਾ ਜੀ। ਹਾਂਜੀ, ਇਹ ਯਾਦ ਰੱਖਣਾ ਹੈ, ਪੰਜਾਬ ਦਾ ਬਠਿੰਡਾ ਸ਼ਹਿਰ। ਹਾਂਜੀ, ਬਠਿੰਡਾ ਜ਼ਿਲ੍ਹਾ। ਹਾਂਜੀ, ਪ੍ਰਸ਼ਨ ਨੰਬਰ ਉੱਨੀ ਕੀ ਕਹਿੰਦਾ ਹੈ ਜੀ? ਵਿਕਰਮਗੜ੍ਹ ਅਤੇ ਤਾਵਰੇ ਹਿੰਦ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਨਾਮ ਹਨ? ਹਾਂਜੀ, ਇਹ ਪ੍ਰਸ਼ਨ ਨੂੰ ਕਈ ਵਾਰੀ ਐਗਜ਼ਾਮੀਨਰ ਘੁਮਾ ਕੇ ਵੀ ਪੁੱਛ ਲਏ ਜਾਂਦੇ ਹਨ, ਜਿਵੇਂ ਕਿ ਵਿਕਰਮਗੜ੍ਹ ਪੰਜਾਬ ਦੇ ਕਿਹੜੇ ਜ਼ਿਲ੍ਹੇ ਦਾ ਨਾਮ ਹੈ ਜਾਂ ਤਾਵਰੇ ਹਿੰਦ ਪੰਜਾਬ ਦੇ ਕਿਹੜੇ ਜ਼ਿਲ੍ਹੇ ਦਾ ਨਾਮ ਹੈ? ਤੇ ਯਾਦ ਰੱਖ ਲੈਣਾ ਹੈ, ਦੋਨੇ ਨਾਮ ਕਿਹਦੇ ਆ? ਬਠਿੰਡੇ ਸ਼ਹਿਰ ਦੇ। ਹਾਂਜੀ, ਇਹਦਾ ਰਾਈਟ ਆਨਸਰ ਹੋ ਜਾਣਾ ਜੀ ਸਾਡਾ ਬਠਿੰਡਾ। ਪ੍ਰਸ਼ਨ ਨੰਬਰ ਵੀਹ, ਪ੍ਰਸ਼ਨ ਨੰਬਰ ਵੀਹ ਕੀ ਕਹਿੰਦਾ ਹੈ? ਪੰਜਾਬ ਵਿੱਚ ਬਾਗਾਂ ਦਾ ਸ਼ਹਿਰ ਕਿਹੜੇ ਜ਼ਿਲ੍ਹੇ ਨੂੰ ਕਿਹਾ ਜਾਂਦਾ ਹੈ? ਪੰਜਾਬ ਵਿੱਚ ਬਾਗਾਂ ਦਾ ਸ਼ਹਿਰ ਯਾਦ ਰੱਖ ਲੈਣਾ, ਬਾਗਾਂ ਦਾ ਸ਼ਹਿਰ ਕਿਹਾ ਜਾਂਦਾ ਪਟਿਆਲਾ। ਤੇ ਇਹਦੇ ਨਾਲ ਹੀ ਤੁਸੀਂ ਯਾਦ ਰੱਖਿਓ, ਇੰਪੋਰਟੈਂਟ ਮਾਰਕ ਕਰ ਲਿਓ ਉਹਨੂੰ, ਪਟਿਆਲਾ ਸ਼ਹਿਰ ਦੀ ਸਥਾਪਨਾ ਕਿਸ ਨੇ ਕੀਤੀ ਸੀਗੀ? ਇਹ ਕੀਤੀ ਸੀਗੀ ਸਾਡੇ ਬਾਬਾ ਆਲਾ ਜੀ ਨੇ ਕੀਤੀ ਸੀਗੀ, ਬਾਬਾ ਆਲਾ ਜੀ। ਪਟਿਆਲਾ ਤੋਂ ਹੀ ਯਾਦ ਰੱਖ ਲੈਣਾ ਹੈ ਕਿ ਉਹਦੇ ਨਾਲ ਦਾ ਮਿਲਦਾ ਜੁਲਦਾ ਹੈ। ਹਾਂਜੀ, ਵਧਦੇ ਹਾਂ ਪ੍ਰਸ਼ਨ ਨੰਬਰ ਇੱਕੀ ਵੱਲ। ਪ੍ਰਸ਼ਨ ਨੰਬਰ ਇੱਕੀ ਕੀ ਕਹਿੰਦਾ ਹੈ? ਪੰਜਾਬ ਵਿੱਚ ਲੋਹੇ ਦਾ ਸ਼ਹਿਰ, ਆਇਰਨ ਸਿਟੀ ਨਾਮ ਨਾਲ ਕਿਹੜਾ ਸ਼ਹਿਰ ਜਾਣਿਆ ਜਾਂਦਾ ਹੈ? ਹਾਂਜੀ, ਯਾਦ ਰੱਖਣ ਯੋਗ ਗੱਲਾਂ ਜੀ, ਇਹ ਹੈ ਜੀ ਤੁਹਾਡਾ ਮੰਡੀ ਗੋਬਿੰਦਗੜ੍ਹ। ਹਾਂਜੀ, ਤੇ ਪ੍ਰਸ਼ਨ ਨੰਬਰ ਬਾਈ ਹੈ, ਪੰਜਾਬ ਦਾ ਦੂਜਾ ਲੋਹੇ ਦਾ ਸ਼ਹਿਰ। ਇਹ ਯਾਦ ਰੱਖਣਾ, ਪਹਿਲਾ ਤੇ ਦੂਜਾ। ਹਾਂਜੀ, ਪਹਿਲਾ ਤੁਹਾਡਾ ਹੈ ਮੰਡੀ ਗੋਬਿੰਦਗੜ੍ਹ ਤੇ ਦੂਸਰਾ ਹੈਗਾ ਤੁਹਾਡਾ ਬਟਾਲਾ, ਯਾਦ ਰੱਖਣਾ ਹੈ ਜੀ। ਪ੍ਰਸ਼ਨ ਨੰਬਰ ਤੇਈ, ਪੰਜਾਬ ਦਾ ਗੁਲਦਸਤਾ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ, ਜਿਸ ਨੂੰ ਇੰਗਲਿਸ਼ ਵਿੱਚ ਕਿਹਾ ਜਾਂਦਾ ਦਾ ਸਿਟੀ ਆਫ ਬੁਕੇਟ? ਕਿਹੜੇ ਕਿਹੜਾ ਹੈ ਜੀ? ਇਹ ਸਾਡਾ ਹੈ ਜੀ ਮਲੇਰਕੋਟਲਾ। ਹਾਂਜੀ, ਤੇ ਪ੍ਰਸ਼ਨ ਨੰਬਰ ਚੌਵੀ ਕੀ ਕਹਿੰਦਾ ਹੈ ਜੀ? ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸਿਟੀ ਆਫ ਵਿਰਾਟ ਕੀ ਨਗਰੀ ਕਿਹਾ ਜਾਂਦਾ ਹੈ? ਵਿਰਾਟ ਕੀ ਨਗਰੀ ਇਸ ਲਈ ਕਿਹਾ ਜਾਂਦਾ ਕਿਉਂਕਿ ਇੱਥੇ ਸਾਡੇ ਸ਼ੰਕਰ ਜੀ ਦੀ ਸ਼ੰਕਰ ਜੀ ਦਾ ਬਹੁਤ ਹੀ ਵੱਡਾ ਮੰਦਿਰ ਹੈ। ਹਾਂਜੀ, ਇਹ ਯਾਦ ਰੱਖ ਲੈਣਾ ਤੁਸੀਂ, ਇਹ ਹੈ ਸਾਡਾ ਦਸੂਹੇ ਵਿੱਚ। ਹਾਂਜੀ ਜਿਸ ਹਾਂਜੀ ਤੇ ਪ੍ਰਸ਼ਨ ਨੰਬਰ ਹੈਗਾ ਜੀ ਪੱਚੀ, ਪੰਜਾਬ ਵਿੱਚ ਪੇਂਡੂ ਓਲੰਪਿਕ ਸ਼ਹਿਰ ਪੰਜਾਬ ਦੇ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? ਪੰਜਾਬ ਵਿੱਚ ਪੇਂਡੂ ਓਲੰਪਿਕ ਸ਼ਹਿਰ, ਇੰਪੋਰਟੈਂਟ ਮਾਰਕ ਕਰ ਲਿਓ ਜੀ, ਕੁਐਸਚਨ ਬਹੁਤ ਹੀ ਵਾਰ ਪੁੱਛਿਆ ਜਾ ਚੁੱਕਾ ਹੈ ਜੀ। ਇਹਦਾ ਹੈਗਾ ਜੀ ਸਾਡਾ ਕਿਲ੍ਹਾ ਰਾਏਪੁਰ, ਇਹ ਪੈਂਦਾ ਤੁਹਾਡਾ ਲੁਧਿਆਣੇ ਵਿੱਚ ਪੈਂਦਾ ਹੈ। ਇਸ ਨੂੰ ਪੇਂਡੂ ਓਲੰਪਿਕ ਸ਼ਹਿਰ ਕਿਹਾ ਜਾਂਦਾ ਹੈ ਪੰਜਾਬ ਦਾ। ਹਾਂਜੀ, ਪ੍ਰਸ਼ਨ ਨੰਬਰ ਛੱਬੀ, ਓਲੰਪਿਕ ਦੇ ਓਲੰਪਿਕ ਖੇਡਾਂ ਬਾਰੇ ਇਹ ਵੀ ਤੁਸੀਂ ਨੋਟ ਕਰ ਲਿਓ, ਪ੍ਰਸ਼ਨ ਇੰਪੋਰਟੈਂਟ ਹੈਗਾ ਜੀ। ਓਲੰਪਿਕ ਖੇਡਾਂ ਕਿੰਨੇ ਸਾਲਾਂ ਬਾਅਦ ਕਰਵਾਈਆਂ ਜਾਂਦੀਆਂ ਹਨ? ਇਹ ਕਰਵਾਈਆਂ ਜਾਂਦੀਆਂ ਚਾਰ ਸਾਲਾਂ ਬਾਅਦ। ਅਤੇ ਓਲੰਪਿਕ ਖੇਡਾਂ ਦੀ ਸ਼ੁਰੂਆਤ ਕਿਹੜੇ ਦੇਸ਼ ਵਿੱਚ ਹੋਈ ਸੀ? ਇਹ ਵੀ ਬਹੁਤ ਵਾਰੀ ਪੁੱਛਿਆ ਜਾ ਚੁੱਕਾ ਅਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ। ਇਹ ਹੈ ਜੀ ਤੁਹਾਡਾ ਗਰੀਸ ਦੇ ਗਰੀਸ ਦੇਸ਼ ਦਾ ਇੱਕ ਐਥੀਨਸ ਸ਼ਹਿਰ ਆ, ਉਹਦੇ ਵਿੱਚ ਸ਼ੁਰੂਆਤ ਹੋਈ ਸੀ, ਉੱਥੇ ਸ਼ੁਰੂਆਤ ਹੋਈ ਸੀਗੀ ਤੁਹਾਡੇ ਓਲੰਪਿਕ ਖੇਡਾਂ ਦੀ। ਹਾਂਜੀ, ਪ੍ਰਸ਼ਨ ਨੰਬਰ ਅਠਾਈ, ਨਰਸਰੀ ਆਫ ਹਾਕੀ, ਵੀ ਜਿੱਥੋਂ ਜ਼ਿਆਦਾ ਪਲੇਅਰ ਆਏ ਆ ਹਾਕੀ ਦੇ, ਪੰਜਾਬ ਦਾ ਕਿਹੜਾ ਸ਼ਹਿਰ ਹੈ? ਉਹ ਹੈ ਜੀ ਸਾਡਾ ਸੰਸਾਰਪੁਰ, ਯਾਦ ਰੱਖਣਾ ਸੰਸਾਰਪੁਰ। ਸੰਸਾਰਪੁਰ ਪੈਂਦਾ ਜੀ ਤੁਹਾਡਾ ਜਲੰਧਰ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ, ਪ੍ਰਸ਼ਨ ਨੰਬਰ ਉਨੱਤੀ ਹੈ ਜੀ ਨਰਸਰੀ ਆਫ ਫੁੱਟਬਾਲ, ਯਾਦ ਰੱਖਿਓ ਨਰਸਰੀ ਆਫ ਹਾਕੀ ਅਤੇ ਇੱਥੇ ਪੁੱਛਿਆ ਹੈ ਨਰਸਰੀ ਆਫ ਫੁੱਟਬਾਲ, ਯਾਦ ਰੱਖਣਾ। ਨਰਸਰੀ ਆਫ ਫੁੱਟਬਾਲ ਕਿਹਾ ਜਾਂਦਾ ਸ਼ਹਿਰ, ਇਹ ਪੰਜਾਬ ਦੇ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? ਇਹ ਹੈ ਜੀ ਤੁਹਾਡਾ ਮਹਿਲਪੁਰ, ਇਹ ਪੈਂਦਾ ਹੁਸ਼ਿਆਰਪੁਰ। ਪੁਰਪੁਰ ਤੋਂ ਯਾਦ ਰੱਖ ਲੈਣਾ ਤੁਸੀਂ ਹੁਸ਼ਿਆਰਪੁਰ ਤੇ ਮਹਿਲਪੁਰ, ਠੀਕ ਹੈ ਜੀ। ਇਹਦਾ ਸੰਸਾਰ ਕਿਤੇ ਇਹ ਨਾ ਲਾ ਦਿਓ, ਸੰਸਾਰਪੁਰ ਵਿੱਚ ਨਾ ਹੁਸ਼ਿਆਰਪੁਰ ਲਿਖ ਦਿਓ, ਇਹ ਥੋੜ੍ਹਾ ਜਿਹਾ ਧਿਆਨ ਵੀ ਰੱਖਣਾ ਇਹਦੇ ਵਿੱਚ। ਹਾਂਜੀ, ਮਹਿਲਪੁਰ ਹੁਸ਼ਿਆਰਪੁਰ ਅਤੇ ਸੰਸਾਰਪੁਰ ਆ ਜਿਹੜਾ ਜਲੰਧਰ ਵਿੱਚ ਹੈ ਜੀ। ਹਾਂਜੀ, ਅਤੇ ਜਿਹੜਾ ਮਹਿਲਪੁਰ ਹੈ ਇਹ ਸਾਡਾ ਹੈਗਾ ਫੁੱਟਬਾਲ ਦਾ, ਅਤੇ ਜਿਹੜਾ ਸੰਸਾਰਪੁਰ ਹੈ ਇਹ ਹੈਗਾ ਹੈ ਹਾਕੀ ਦਾ। ਹਾਂਜੀ, ਪ੍ਰਸ਼ਨ ਨੰਬਰ ਤੀਹ ਹੈ ਜੀ, ਪ- ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਕਿਹੜਾ ਹੈ? ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਅਤੇ ਜੰਕਸ਼ਨ, ਇਹਨਾਂ ਦਾ ਭੁਲੇਖਾ ਪੈਂਦਾ ਹੈ, ਯਾਦ ਰੱਖਣਾ ਹੈ। ਸਟੇਸ਼ਨ ਪੁੱਛਿਆ ਜੀ। ਸ਼੍ਰੀ ਇਹ ਹੈ ਜੀ ਤੁਹਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਵਿੱਚ ਹੈ ਜੀ ਇਹ। ਪ੍ਰਸ਼ਨ ਨੰਬਰ ਇਕੱਤੀ, ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਜੰਕਸ਼ਨ ਕਿਹੜਾ ਹੈ? ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਜੰਕਸ਼ਨ ਕਿਹੜਾ ਹੈ ਅਤੇ ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਕਿਹੜਾ ਹੈ? ਅਤੇ ਸਟੇਸ਼ਨ ਹੈ ਜੀ ਆਪਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਜੰਕਸ਼ਨ ਹੈ ਜੀ ਆਪਣਾ ਬਠਿੰਡਾ ਜੰਕਸ਼ਨ, ਇਹ ਸਭ ਤੋਂ ਵੱਡਾ ਜੰਕਸ਼ਨ ਹੈ ਪੰਜਾਬ।